ਪੰਜਾਬ ਨਿਵਾਸੀਓ, ਮੈਂ ਡਾਕਟਰ ਦਰਸ਼ਨਪਾਲ, ਆਲ ਇੰਡੀਆ ਪ੍ਰਧਾਨ ਕ੍ਰਾਂਤੀਕਾਰੀ ਕਿਸਾਨ ਯੂਨੀਅਨ ਅਤੇ ਸੰਯੁਕਤ ਕਿਸਾਨ ਮੋਰਚੇ ਦਾ ਤਾਲਮੇਲ ਕਮੇਟੀ ਮੈਂਬਰ। ਅੱਜ ਪੰਜਾਬ ਸਰਕਾਰ ਨੇ ਪੰਜਾਬ ਦੇ ਵਿੱਚ ਪੰਜਾਬ ਰੋਡਵੇਜ਼ ਅਤੇ ਪੀ ਆਰ ਟੀ ਸੀ ਦੀਆਂ ਯੂਨੀਅਨਾਂ ਜੋ ਠੇਕੇ 'ਤੇ ਕੰਮ ਕਰਦੇ ਨੇ ਜਾਂ ਕਿਲੋਮੀਟਰ ਸਕੀਮ 'ਤੇ ਕੰਮ ਕਰਦੇ ਨੇ, ਉਹਨਾਂ ਦੀਆਂ ਤਮਾਮ ਯੂਨੀਅਨਾਂ ਜਿਹੜੀਆਂ ਨੇ ਦੋਨਾਂ ਰੋਡਵੇਜ਼ਾਂ ਦੀਆਂ, ਪੰਜਾਬ ਰੋਡਵੇਜ਼ ਅਤੇ ਪੈਪਸੂ ਰੋਡਵੇਜ਼। ਪੈਪਸੂ ਰੋਡਵੇਜ਼ ਦਾ ਹੈੱਡਕੁਆਟਰ ਪਟਿਆਲੇ ਆ, ਪੰਜਾਬ ਰੋਡਵੇਜ਼ ਦਾ ਚੰਡੀਗੜ੍ਹ ਆ। ਸੋ ਅੱਜ ਇਹਨਾਂ ਨੇ ਟੈਂਡਰ ਕੱਢਣੇ ਸੀ ਕਿਲੋਮੀਟਰ ਸਕੀਮ ਦੇ। ਲਗਾਤਾਰ ਦੋਵਾਂ ਦੀਆਂ ਜਥੇਬੰਦੀਆਂ, ਦੋਵਾਂ ਅਦਾਰਿਆਂ ਦੀਆਂ ਜਥੇਬੰਦੀਆਂ ਕਿਲੋਮੀਟਰ ਸਕੀਮ ਦਾ ਵਿਰੋਧ ਕਰਦੇ ਆ ਰਹੇ ਹਨ ਅਤੇ ਟੈਂਡਰ ਲਗਾਤਾਰ ਕੱਢਣ ਦੀ ਕੇਂਦਰ ਸਰਕਾਰ ਦੀ ਜੋ ਪੰਜਾਬ ਸਰਕਾਰ ਦੀ ਜੋ ਕੋਸ਼ਿਸ਼ ਸੀ, ਉਹਨੂੰ ਰੋਕਦੇ ਆ ਰਹੇ ਸਨ। ਅੱਜ ਟੈਂਡਰ ਇਹਨਾਂ ਨੇ ਕੱਢਣੇ ਸੀ ਕਿ ਪ੍ਰਾਈਵੇਟਾਂ ਤੋਂ ਟੈਂਡਰ ਲੈ ਕੇ ਕਿ ਕਿੰਨੇ ਕੌਣ ਪ੍ਰਾਈਵੇਟ ਕਿਹੜੇ ਰੂਟ 'ਤੇ ਬੱਸ ਚਲਾਊਗਾ ਅਤੇ ਕੀ ਉਹਦੇ ਨਾਲ ਰੇਟ ਤੈਅ ਹੋਊਗਾ। ਸੋ ਇਹਦਾ ਵਿਰੋਧ ਕਰਨ ਵਾਸਤੇ ਲਗਾਤਾਰ ਇਹ ਦੋਵੇਂ ਅਦਾਰਿਆਂ ਦੀਆਂ ਜਥੇਬੰਦੀਆਂ ਅਤੇ ਵਰਕਰ ਨੇ ਜਿਹੜੇ ਉਹ ਮੈਦਾਨ 'ਚ ਸੀਗੇ, ਪਰ ਅੱਜ ਪੰਜਾਬ ਸਰਕਾਰ ਨੇ ਰਾਤ ਇਹਨਾਂ ਦੇ ਉੱਤੇ ਹਮਲਾ ਬੋਲ ਕੇ ਇਹਨਾਂ ਦੇ ਉੱਤੇ ਇਹਨਾਂ ਦੀ ਤਮਾਮ ਲੀਡਰਸ਼ਿਪ ਹੈ ਜਿਹੜੀ ਉਹਨੂੰ ਰਾਊਂਡ ਅਪ ਕਰ ਲਿਆ, ਕਿਸੇ ਨੂੰ ਘਰਾਂ 'ਚ ਬੰਦ ਕਰਤਾ, ਕਿਸੇ ਨੂੰ ਗ੍ਰਿਫਤਾਰ ਕਰ ਲਿਆ, ਕੋਈ ਥਾਣੇ 'ਚ ਹੈ, ਕੋਈ ਕਿਤੇ ਹੈ। ਸੋ ਇਹ ਨਾਦਰਸ਼ਾਹੀ ਹਮਲਾ ਇਹ ਸਾਡੇ ਪੰਜਾਬ ਦੇ ਅੰਦਰ ਜਿੱਥੇ ਜਥੇਬੰਦੀਆਂ ਇੰਨੀਆਂ ਮਜ਼ਬੂਤ ਨੇ, ਉੱਥੇ ਇਸ ਕਿਸਮ ਦੀ ਕਾਰਵਾਈ ਕਰਨਾ, ਰਾਤੋ ਰਾਤ ਯੂਨੀਅਨਾਂ ਦੇ ਨੁਮਾਇੰਦਿਆਂ ਨੂੰ ਚੱਕ ਕੇ ਬੰਦ ਕਰ ਦੇਣਾ, ਇਹ ਠੀਕ ਨਹੀਂ ਹੈ। ਸਰਕਾਰ ਨੂੰ ਗੱਲਬਾਤ ਦਾ ਰਸਤਾ ਅਪਣਾਉਣਾ ਚਾਹੀਦਾ ਸੀ, ਅਪਣਾਉਣਾ ਚਾਹੀਦਾ ਅਤੇ ਅਪਣਾਉਣਾ ਅੱਗੇ ਵੀ ਅਪਣਾਉਣਾ ਹੀ ਚਾਹੀਦਾ ਗੱਲਬਾਤ ਦਾ ਰਸਤਾ। ਸੋ ਮੈਂ ਤਮਾਮ ਯੂਨੀਅਨ ਵੱਲੋਂ, ਆਪਣੀ ਵੱਲੋਂ, ਕਿਸਾਨਾਂ ਦੀ ਜਥੇਬੰਦੀ ਹੈ ਸਾਡੀ, ਮੈਂ ਪੰਜਾਬ ਦੀਆਂ ਜਿੰਨੀਆਂ ਵੀ ਜਨਤਕ ਜਥੇਬੰਦੀਆਂ, ਜਮਹੂਰੀ ਜਥੇਬੰਦੀਆਂ, ਇਨਸਾਫ ਪਸੰਦ ਜਥੇਬੰਦੀਆਂ, ਲੋਕ ਜਥੇਬੰਦੀਆਂ, ਉਹਨਾਂ ਦੇ ਆਗੂਆਂ ਅਤੇ ਨੁਮਾਇੰਦਿਆਂ ਨੂੰ ਅਪੀਲ ਕਰਦਾ, ਹੱਥ ਬੰਨ੍ਹ ਕੇ ਅਪੀਲ ਕਰਦਾ ਕਿ ਇਹੋ ਜਿਹੇ ਜੋ ਹਮਲੇ ਹੋ ਰਹੇ ਹਨ, ਕੇਂਦਰ ਸਰਕਾਰ ਵੱਲੋਂ ਵੀ ਜਮਹੂਰੀ ਸ਼ਕਤੀਆਂ 'ਤੇ ਹਮਲੇ ਹੋ ਰਹੇ ਹਨ, ਲੋਕਾਂ ਦੀ ਨੁਮਾਇੰਦਗੀ ਕਰਨ ਵਾਲੇ ਬੁੱਧੀਜੀਵੀਆਂ ਨੂੰ, ਲੋਕਾਂ ਦੀ ਨੁਮਾਇੰਦਗੀ ਕਰਨ ਵਾਲੇ ਵਰਕਰਾਂ ਨੂੰ ਅੰਦਰ ਧੱਕਿਆ ਜਾ ਰਿਹਾ ਹੈ, ਜੇਲ੍ਹਾਂ ਦੇ ਵਿੱਚ ਆਵਾਜ਼ ਬੰਦ ਕੀਤੀ ਜਾ ਰਹੀ ਹੈ। ਇਹ ਆਵਾਜ਼ ਬੰਦ ਕਰਨ ਦਾ ਹੀ ਇੱਕ ਕੋਸ਼ਿਸ਼ ਹੈ। ਹਲੇ ਚਾਰ ਦਿਨ ਪਹਿਲਾਂ ਗੁਰੂ ਤੇਗ ਬਹਾਦਰ ਜੀ ਦਾ ਸ਼ਹੀਦੀ ਦਿਨ ਇਹਨਾਂ ਨੇ ਮਨਾਇਆ, ਸਾਢੇ ਤਿੰਨ ਸੌ ਸਾਲਾ। ਪੰਜਾਬ ਸਰਕਾਰ ਨੇ, ਇਹਨਾਂ ਨੂੰ ਸ਼ਰਮ ਆਉਣੀ ਚਾਹੀਦੀ ਹੈ ਕਿ ਜਿਸ ਗੁਰੂ ਦਾ ਤੁਸੀਂ ਸ਼ਹੀਦ, ਗੁਰੂ ਜੀ ਦਾ ਸ਼ਹੀਦੀ ਦਿਨ ਮਨਾ ਰਹੇ ਸੀ ਜ਼ੋਰ ਸ਼ੋਰ ਨਾਲ, ਸਾਰੇ ਪੰਜਾਬ ਦੇ ਵਿੱਚ ਤੁਸੀਂ ਲੈ ਕੇ ਗਏ, ਅੱਡ ਅੱਡ ਥਾਵਾਂ 'ਤੇ ਤੁਸੀਂ ਅਰਦਾਸਾਂ ਕੀਤੀਆਂ, ਅੱਡ ਅੱਡ ਥਾਵਾਂ ਤੁਸੀਂ ਪ੍ਰੋਗਰਾਮ ਕਰਾਏ, ਅਨੰਦਪੁਰ ਸਾਹਿਬ ਤੁਸੀਂ ਸਪੈਸ਼ਲ ਅਸੈਂਬਲੀ ਸੈਸ਼ਨ ਰੱਖਿਆ। ਉਸ ਗੁਰੂ ਨੇ ਤਾਂ ਆਵਾਜ਼ ਉਠਾਈ ਸੀ ਕਿ ਉਹਨਾਂ ਨੇ ਹਿੰਦੂ ਰਾਜਿਆਂ ਦੀ ਆਵਾਜ਼ ਬਣ ਕੇ ਦਿੱਲੀ ਦਰਬਾਰ 'ਚ ਜਾ ਕੇ ਸ਼ਹਾਦਤ ਦਿੱਤੀ ਸੀ ਆਪਣੇ ਤਿੰਨ ਸਾਥੀਆਂ ਦੇ ਨਾਲ। ਸੋ ਇਹ ਇਹੋ ਜਿਹੇ ਇਤਿਹਾਸਕ ਭਗਤ ਸਿੰਘ ਤੇ ਅੰਬੇਦਕਰ ਦੀਆਂ ਫੋਟੋਆਂ ਤੁਸੀਂ ਆਪਣੇ ਦਫ਼ਤਰਾਂ 'ਚ ਲਾਉਂਦੇ ਹੋ। ਅੰਬੇਦਕਰ ਜੀ ਨੇ ਇੱਕ ਵਿਧਾਨ ਬਣਾਇਆ ਸੀ ਜਿਹਦੇ 'ਚ ਬੋਲਣ ਦੀ ਆਜ਼ਾਦੀ, ਜਥੇਬੰਦ ਹੋਣ ਦੀ ਆਜ਼ਾਦੀ, ਆਪਣੇ ਹੱਕ ਮੰਗਣ ਦੀ ਆਜ਼ਾਦੀ ਉਸ ਵਿਧਾਨ 'ਚ ਹੈ। ਤੁਸੀਂ ਅੰਬੇਦਕਰ ਦੀਆਂ ਫੋਟੋਆਂ ਕਿਉਂ ਲਾਉਂਦੇ ਹੋ? ਸ਼ਹੀਦ ਭਗਤ ਸਿੰਘ ਦੀ ਫੋਟੋ ਤੁਹਾਡੇ ਹਰ ਦਫ਼ਤਰ ਦੇ ਵਿੱਚ ਲੱਗੀ ਹੋਈ ਹੈ। ਤੁਸੀਂ ਉਸ ਰੰਗਾਂ ਦੀਆਂ ਪੱਗਾਂ ਬੰਨ੍ਹ ਕੇ ਉਸ ਰੰਗ ਦੇ ਨਾਲ ਤੇ ਉਹਦੀ ਫੋਟੋਆਂ ਦੇ ਨਾਲ ਇਹ ਕਿਉਂ ਇੱਕ ਤਰ੍ਹਾਂ ਦਾ ਮਖੌਲ ਕਰ ਰਹੇ ਹੋ? ਸ਼ਹੀਦ ਭਗਤ ਸਿੰਘ ਨੇ ਤਾਂ ਆਪਣੀ ਆਜ਼ਾਦੀ ਲਈ, ਆਪਣੀ ਆਵਾਜ਼ ਲਈ, ਆਪਣੇ ਹੱਕਾਂ ਲਈ ਫਾਂਸੀ ਦਾ ਰੱਸਾ ਚੁੰਮਿਆ ਸੀ। ਸੋ ਕਿਰਪਾ ਕਰਕੇ ਸਰਕਾਰ ਨੂੰ ਮੇਰੀ ਅਪੀਲ ਹੈ ਕਿ ਜਾਂ ਤਾਂ ਉਹਨਾਂ ਫੋਟੋਆਂ ਨੂੰ ਜਾਂ ਉਹਨਾਂ ਸ਼ਹੀਦਾਂ ਨੂੰ ਯਾਦ ਨਾ ਕਰੋ, ਜੇ ਕਰਦੇ ਹੋ ਤਾਂ ਪੰਜਾਬ ਦੇ ਵਿੱਚ ਅਜਿਹੀ ਜ਼ਬਰ ਦੀ ਹਨੇਰੀ ਨਾ ਚਲਾਓ। ਸੋ ਮੈਂ ਅਪੀਲ ਕਰਦਾ ਕਿ ਆਓ ਸਾਰੇ ਮਿਲ ਕੇ ਜਿਹੜੇ ਵੀ ਡਿਪੂਆਂ ਦੇ ਵਿੱਚ ਅੱਜ ਪੰਜਾਬ ਰੋਡਵੇਜ਼ ਦੇ ਡਿਪੂ, ਜਿੱਥੇ ਚਾਹੇ ਪਟਿਆਲੇ ਡਿਪੂ ਹੈ, ਸੰਗਰੂਰ ਹੈ, ਕਪੂਰਥਲੇ ਹੈ, ਬਰਨਾਲੇ ਹੈ, ਫਰੀਦਕੋਟ ਹੈ, ਬਠਿੰਡੇ ਹੈ, ਇਹ ਜਿਹੜੇ ਡਿਪੂ ਨੇ ਪੀ ਆਰ ਟੀ ਸੀ ਦੇ ਨੇ, ਪੰਜਾਬ ਰੋਡਵੇਜ਼ ਦੇ ਡਿਪੂ ਸਾਰੇ ਪੰਜਾਬ 'ਚ ਨੇ। ਮੇਰੀ ਅਪੀਲ ਹੈ ਸਾਰੀਆਂ ਹੀ ਜਨਤਕ ਜਥੇਬੰਦੀਆਂ ਨੂੰ ਕਿ ਤੁਸੀਂ ਆਪਣੇ ਵਰਕਰਾਂ ਨੂੰ ਲੈ ਕੇ ਉਹਨਾਂ ਡਿਪੂਆਂ ਦੇ ਵਿੱਚ ਜ਼ਰੂਰ ਗੇੜਾ ਮਾਰ ਕੇ ਆਓ। ਜਿਹੜੇ ਵਰਕਰ ਰਹਿ ਗਏ ਨੇ ਉਹ ਅੱਜ ਮੈਨੂੰ ਲੱਗਦਾ, ਜੋ ਮੈਨੂੰ ਪਤਾ ਚੱਲਿਆ, ਕਿ ਉਹ ਜ਼ਰੂਰ ਹੀ ਅੱਜ ਦਾ ਜਿਹੜਾ ਰੋਡਵੇਜ਼ ਦਾ ਜੋ ਕਹਿ ਲਓ ਕਿ ਕੰਮ ਜੋ ਚੱਲਦਾ, ਜੋ ਬੱਸਾਂ ਚੱਲਣੀਆਂ ਨੇ, ਉਹ ਜ਼ਰੂਰ ਹੀ ਉਹ ਨਹੀਂ ਚੱਲਣ ਦੇਣਗੇ, ਕਿਉਂਕਿ ਉਹਨਾਂ ਦੇ ਦਿਲਾਂ ਵਿੱਚ ਗੁੱਸੇ ਦੀ ਅੱਗ ਹੈ। ਇਸ ਕਰਕੇ ਪੰਜਾਬ ਦੇ ਲੋਕਾਂ ਦੀ, ਪੰਜਾਬ ਦੇ ਲੋਕਾਂ ਦੀਆਂ ਜਥੇਬੰਦੀਆਂ ਦੀ ਜ਼ਿੰਮੇਵਾਰੀ ਬਣਦੀ ਹੈ ਕਿ ਆਪਣੇ ਉਹਨਾਂ ਬੱਚਿਆਂ ਨਾਲ, ਭਰਾਵਾਂ ਨਾਲ ਜੋ ਰੋਡਵੇਜ਼ਾਂ ਰੋਡਵੇਜ਼ ਦੀਆਂ ਦੋਵੇਂ ਅਦਾਰਿਆਂ 'ਚ ਕੰਮ ਕਰਦੇ ਨੇ, ਉਹਨਾਂ ਦੇ ਸਹਿਯੋਗ ਦੇ ਵਿੱਚ ਡਿਪੂਆਂ ਦੇ ਵਿੱਚ ਜਾ ਕੇ ਉਹਨਾਂ ਦੀ ਮਦਦ ਕਰੋ। ਸਾਰਿਆਂ ਦਾ ਤੁਹਾਡਾ ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ।
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ ਤੋਂ ਸਰਵਣ ਸਿੰਘ ਪੰਧੇਰ। ਪੰਜਾਬ ਰੋਡਵੇਜ਼ ਤੇ ਪਨ ਬੱਸ ਵੱਲੋਂ ਲਗਾਤਾਰ ਜਿਹੜੇ ਉਹਨਾਂ ਦੇ ਕਰਮਚਾਰੀ ਆ, ਉਹ ਲਗਾਤਾਰ ਸੰਘਰਸ਼ ਕਰ ਰਹੇ ਨੇ ਪੰਜਾਬ ਵਾਸਤੇ, ਸਰਕਾਰ ਦੀਆਂ ਨਿੱਜੀਕਰਨ ਦੀਆਂ ਨੀਤੀਆਂ ਵਾਸਤੇ, ਵੀ ਤੁਸੀਂ ਕਿਲੋਮੀਟਰ ਸਕੀਮ ਚਲਾ ਕੇ ਜਿਹੜਾ ਪੰਜਾਬ ਰੋਡਵੇਜ਼ ਦਾ ਪਨ ਬੱਸ ਉਹਦਾ ਨਿੱਜੀਕਰਨ ਕਰਨਾ ਵਾ, ਔਰ ਇਹ ਲੋਕਾਂ ਦੇ ਹਿੱਤ ਵਿੱਚ ਨਹੀਂ ਹੋਣਾ ਹੈਗਾ। ਔਰ ਲਗਾਤਾਰ ਸਰਕਾਰ ਉਹਨਾਂ ਨਾਲ ਪਹਿਲੋਂ ਭਗਵੰਤ ਮਾਨ ਦੀ ਸਰਕਾਰ ਵਾਅਦਾ ਕਰਕੇ ਆਈ ਸੀ ਵੀ ਅਸੀਂ ਜਿਹੜੇ ਠੇਕੇ ਤੇ ਰੱਖੇ ਆਪਣੇ ਡਰਾਈਵਰ ਕੰਡਕਟਰ ਉਹਨੂੰ ਪੱਕਾ ਕਰਾਂਗੇ, ਔਰ ਇਹਦਾ ਨਿੱਜੀਕਰਨ ਨਾ ਕਰਕੇ ਭਗਵੰਤ ਮਾਨ ਸਰਕਾਰ ਇਹ ਕਹਿੰਦੀ ਸੀ ਵੀ ਜਿਹੜਾ ਬੱਸ ਮਾਫੀਆ ਦਾ ਰਾਜ ਖਤਮ ਕਰਾਂਗੇ। ਉਹ ਵਿਰੋਧੀ ਧਿਰ ਤੇ ਅੱਡ ਅੱਡ ਤਰ੍ਹਾਂ ਦੇ ਇਲਜ਼ਾਮ ਲਾਉਂਦੇ ਸੀ। ਅੱਜ ਇਹਨਾਂ ਨੇ ਟੈਂਡਰ ਖੋਲ੍ਹਣਾ ਹੈਗਾ ਵਾ ਪੰਜਾਬ ਸਰਕਾਰ ਨੇ, ਤੇ ਜਿੰਨੇ ਵੀ ਪਨ ਬੱਸ ਤੇ ਪੰਜਾਬ ਰੋਡਵੇਜ਼ ਦੇ ਜਿਹੜੇ ਮੁਲਾਜ਼ਮਾਂ ਦੇ ਅਹੁਦੇਦਾਰ ਨੇ, ਪ੍ਰਧਾਨ ਨੇ, ਸੈਕਟਰੀ, ਉਹਨਾਂ ਨੂੰ ਘਰਾਂ 'ਚ ਨਜ਼ਰਬੰਦ ਕਰ ਦਿੱਤਾ ਗਿਆ ਵੀ ਤਾਂ ਕਿ ਉਹ ਵਿਰੋਧ ਨਾ ਕਰ ਸਕਣ।
ਔਰ ਇਸ ਕਰਕੇ ਉਹਨਾਂ ਦੇ ਫੋਨ ਆਏ ਆ। ਮੈਂ ਸਾਰੀਆਂ ਜਥੇਬੰਦੀਆਂ ਨੂੰ ਵੀ ਅਪੀਲ ਕਰੂੰਗਾ ਵੀ ਇਸ ਕਰਕੇ ਉਹਨਾਂ ਦੀ ਅੱਜ ਮਦਦ ਕਰਨੀ ਚਾਹੀਦੀ ਹੈ। ਪੰਜਾਬ ਸਰਕਾਰ ਨੂੰ ਚੇਤਾਵਨੀ ਦਊਂਗਾ ਵੀ ਇਹ ਹਿਟਲਰੀ ਹੁਕਮ ਵਾਪਸ ਲਵੇ, ਉਹਨਾਂ ਨੂੰ ਪੀਸਫੁਲੀ ਅੰਦੋਲਨ ਕਰਨ ਦਾ ਹੱਕ ਹੈਗਾ ਵਾ, ਔਰ ਤੁਸੀਂ ਨਿੱਜੀਕਰਨ ਦੀ ਨੀਤੀ ਨੂੰ ਪਛਾਂ ਹਟੋ ਔਰ ਸਰਕਾਰੀ ਰੋਡਵੇਜ਼ ਨੂੰ ਬੜਾਵਾ ਦੇਣ ਦੀ ਬਜਾਏ ਜਿੰਨੀ ਰੋਡਵੇਜ਼ ਜਾਂ ਪਨ ਬੱਸ ਬਚੀ ਉਹਨੂੰ ਵੀ ਖਤਮ ਕਰਨਾ ਚਾਹੁੰਦੇ ਜੋ। ਇਸ ਕਰਕੇ ਔਰ ਮੈਂ ਜਿੰਨੇ ਵੀ ਮੁਲਾਜ਼ਮ ਨੇ ਪੰਜਾਬ ਰੋਡਵੇਜ਼ ਦੇ, ਬੇਸ਼ੱਕ ਤੁਹਾਡੇ ਅਹੁਦੇਦਾਰ ਫੜੇ ਗਏ ਆ, ਡਟ ਕੇ ਇਹਦੇ ਵਿਰੋਧ ਵਿੱਚ ਵਿਰੋਧ ਕਰੋ। ਔਰ ਜਿਹੜੀਆਂ ਜਥੇਬੰਦੀਆਂ ਪ੍ਰਾਈਵੇਟ ਬੱਸਾਂ ਵਾਲੇ ਡਰਾਈਵਰ ਤੇ ਕੰਡਕਟਰ ਆ, ਉਹਨਾਂ ਦੀਆਂ ਜਥੇਬੰਦੀਆਂ, ਉਹਨਾਂ ਨੂੰ ਵੀ ਉਹਨਾਂ ਦਾ ਸਾਥ ਦੇਣਾ ਚਾਹੀਦਾ। ਇੱਕ ਤੇ ਆਹ ਬੇਨਤੀ ਕਰਨੀ ਸੀ। ਦੂਸਰਾ, ਪੀਯੂ ਬਚਾਓ ਮੋਰਚਾ ਜਿਹਨੇ ਬਹੁਤ ਵੱਡੀ ਜਿੱਤ ਹਾਸਲ ਕੀਤੀ ਆ, ਮੋਦੀ ਸਰਕਾਰ ਦੀ ਬੂਥ ਲਵਾਈ ਆ, ਥੁੱਕ ਕੇ ਚਟਣਾ ਪੈ ਗਿਆ। ਉਹ ਪੀਯੂ ਬਚਾਓ ਮੋਰਚੇ ਦੀ ਜਿੱਤ ਦੇ ਵਿੱਚ ਮਹਾ ਪੰਜਾਬੀਆਂ ਦਾ ਯੋਗਦਾਨ ਆ। ਪੰਜਾਬ ਹੋਵੇ, ਹਰਿਆਣਾ ਹੋਵੇ, ਹਿਮਾਚਲ ਹੋਵੇ, ਚੰਡੀਗੜ੍ਹ ਵਾਸੀ ਹੋਣ, ਜਿਹੜਾ ਪੰਜਾਬ ਬਚਾਓ ਮੋਰਚੇ ਦੀ ਜਿੱਤ ਆ ਉਹਦੇ ਵਿੱਚ ਪੰਜਾਬੀ ਸੈਂਟੀਮੈਂਟ ਦੀ ਜਿੱਤ ਹੈਗੀ ਆ, ਪੂਰੇ ਪੰਜਾਬੀਆਂ ਦੀ ਜਿੱਤ ਹੈਗੀ ਆ। ਔਰ ਉਸ ਜਿੱਤ ਦੇ ਵਿੱਚ ਸਭ ਤੋਂ ਵੱਡਾ ਕਿਹੜਾ ਆਰਐਸਐਸ ਤੇ ਭਾਜਪਾ ਉਹ ਫਿਰਕੂ ਪੱਤਾ ਖੇਡਣਾ ਚਾਹੁੰਦੀ ਸੀ, ਉਹ ਲਾਈਨ ਕੁੱਟੀ ਗਈ ਆ, ਉਹ ਚੱਲ ਨਹੀਂ ਸਕੀ ਉਹਦੇ ਵਿੱਚ, ਔਰ ਅਸੀਂ ਤਾਂ ਹੀ ਇਹ ਮੋਰਚਾ ਜਿੱਤਣ ਵਿੱਚ ਸਾਰੇ ਸਫਲ ਹੋਏ ਆ। ਤੋ ਉਹਨਾਂ ਨੂੰ ਬਹੁਤ ਬਹੁਤ ਵਧਾਈਆਂ। ਇਸੇ ਤਰ੍ਹਾਂ ਅਸੀਂ ਚਾਹਾਂਗੇ ਵੀ ਜਿੰਨੇ ਵੀ ਪੰਜਾਬ ਦੇ ਕਾਲਜ ਤੇ ਯੂਨੀਵਰਸਿਟੀ ਆ, ਇਹਨਾਂ ਵਿੱਚ ਵੀ ਲਗਭਗ ਚੋਣਾਂ ਨਹੀਂ ਹੁੰਦੀਆਂ, ਬੰਦ ਕੀਤੀਆਂ ਹੋਈਆਂ ਸਰਕਾਰਾਂ ਨੇ। ਵਿਦਿਆਰਥੀਆਂ ਨੂੰ ਵੀ ਪੀਸਫੁਲੀ ਡੈਮੋਕ੍ਰੈਟਿਕ ਢੰਗ ਨਾਲ ਆਪਣੀ ਗੱਲ ਕਰਨ ਦਾ ਹੱਕ ਹੋਣਾ ਚਾਹੀਦਾ। ਪੰਜਾਬ ਦੇ ਅੰਦਰ ਸਾਰੀਆਂ ਯੂਨੀਵਰਸਿਟੀਆਂ ਤੇ ਕਾਲਜਾਂ ਵਿੱਚ ਵੀ ਵਿਦਿਆਰਥੀਆਂ ਦੀਆਂ ਚੋਣਾਂ ਹੋਣੀਆਂ ਚਾਹੀਦੀਆਂ। ਧੰਨਵਾਦ।
ਮਾਰ ਲਓ ਯਾਰ, ਹੋਰ ਕੀ ਮਾਰੋਗੇ ਤੁਸੀਂ ਯਾਰ? ਮਾਰ ਦੋ ਸਾਨੂੰ, ਮਾਰ ਦੋ, ਮਾਰੋਗੇ ਹੋਰ ਕੀ ਕਰਨਾ?
ਬੰਦਾ ਸਾਡਾ ਮਾਰਦਾ। ਦੇਖੀ ਕੀ ਹਾਲ ਕਰਾ ਯਾਰ ਤੁਹਾਡੇ ਯਾਰ।